ਜਿਹੜਾ calendar ਆ ਹੁਣੇ ਬਾਹਰ ਵੀਰ ਸਟਾਲ ਤੇ ਵੀ ਰੱਖ ਕੇ ਬੈਠੇ ਨੇ, ਇਹ ਕੋਈ calendar ਇਹਨਾਂ ਵੀਰਾਂ ਨੇ ਨਹੀਂ ਬਣਾਇਆ ਜਿਹੜੇ ਬਾਹਰ ਸਟਾਲ ਤੇ ਰੱਖ ਕੇ ਬੈਠੇ ਨੇ। ਇਹ calendar 2003 ਵਿੱਚ ਅਕਾਲ ਤਖਤ ਤੋਂ ਪਹਿਲਾਂ ਲਾਗੂ ਹੋ ਚੁੱਕਾ ਹੈ। 2009 ਤੱਕ, 17 ਅਕਤੂਬਰ 2009 ਤੱਕ ਇਹ calendar ਅਕਾਲ ਤਖਤ ਤੋਂ ਲਾਗੂ ਰਿਹਾ ਹੈ ਲਗਾਤਾਰ 6 ਸਾਲ। ਹੁਣ ਆਪੇ ਇਮਾਨਦਾਰੀ ਨਾਲ ਦੱਸਿਓ, ਉਹਨਾਂ 6 ਸਾਲਾਂ 'ਚ ਭਲਾ ਅਕਾਲ ਤਖਤ ਦੇ ਉਸ ਹੁਕਮਨਾਮੇ ਨੂੰ calendar ਜਾਰੀ ਹੋਣਾ ਚਾਹੀਦਾ। ਕਿਹਨੇ ਚੈਲੰਜ ਕੀਤਾ ਸੀ ਭਲਾ ਉਹਨਾਂ 6 ਸਾਲਾਂ 'ਚ? ਜਿਹਨਾਂ ਨੂੰ ਮਾੜੀ ਮੋਟੀ ਨੌਲੇਜ ਹੈ, ਜਿਹਨਾਂ ਨੂੰ ਪਤਾ ਹੋਏਗਾ, 6 ਸਾਲਾਂ 'ਚ ਕਿਹਨਾਂ ਨੇ ਕਿਹਾ ਸੀ ਵੀ ਅਸੀਂ ਇਹ calendar ਨਹੀਂ ਮੰਨਣਾ? ਪਤਾ ਜੀ ਥੋੜ੍ਹਾ ਬਹੁਤਾ? ਵੇਖੋ, ਮੈਂ ਤੁਹਾਨੂੰ ਪੁੱਛ ਰਿਹਾ ਸਾਧ ਸੰਗਤ ਜੀ, ਕੋਈ ਥੋੜ੍ਹੀ ਬਹੁਤੀ ਨੌਲੇਜ ਹੈ ਵੀ 2003 ਤੋਂ ਲੈ ਕੇ 2009 ਤੱਕ 6 ਸਾਲ ਆਹ ਜਿਹੜਾ calendar ਬਾਹਰ ਰੱਖ ਕੇ ਬੈਠੇ ਆ ਵੀਰ, ਇਹ ਅਕਾਲ ਤਖਤ ਤੋਂ ਲਾਗੂ ਹੋਇਆ ਤੇ ਲਗਾਤਾਰ 6 ਸਾਲ ਰਿਹਾ। ਭਲਾ ਕਿਹਨਾਂ ਨੇ ਕਿਹਾ ਸੀ ਅਸੀਂ ਇਹ calendar ਨਹੀਂ ਮੰਨਣਾ? ਲਗਭਗ ਪੰਜਾਬ ਦੇ sant samaj ਨੇ, ਜਿੰਨੇ sant samaj ਸੀ, ਜਿੰਨੇ ਸੰਤ ਬਾਬੇ ਸੀ, ਜਿਹੜੇ sant samaj ਦੇ ਲੋਕ ਸਨ, ਉਹ ਇਸ calendar ਤੋਂ ਬਾਗੀ ਰਹੇ, ਨਹੀਂ ਮੰਨਿਆ ਉਹਨਾਂ ਨੇ, ਉਹਨਾਂ ਨੇ ਨਹੀਂ ਮੰਨਿਆ। ਲਗਾਤਾਰ 6 ਸਾਲ ਉਹਨਾਂ ਨੂੰ ਤਕਲੀਫ ਕਿਉਂ ਭਲਾ? ਕਿਉਂਕਿ ਇਸ calendar ਵਿੱਚ ਪੜ੍ਹੋ ਜਾ ਕੇ, ਬਾਹਰ ਵੇਖਿਓ ਜਾ ਕੇ, ਸਿਰਫ ਇੰਨਾ ਲਿਖਿਆ ਵੀ ਐਸ ਦਿਨ ਮਹੀਨੇ ਦੀ ਆਰੰਭਤਾ, ਯਾਨੀ ਕਿ 14 ਮਾਰਚ ਇੱਕ ਚੇਤ, ਚੇਤ ਮਹੀਨੇ ਦੀ ਆਰੰਭਤਾ ਹੁੰਦੀ ਹੈ, ਯਾਨੀ ਕਿ ਮਹੀਨਾ ਆਰੰਭ ਹੁੰਦਾ ਹੈ। ਸੰਗਰਾਂਦ ਸ਼ਬਦ ਨਹੀਂ ਲਿਖਿਆ, ਪੂਰਨਮਾਸ਼ੀ ਸ਼ਬਦ ਨਹੀਂ ਲਿਖਿਆ, ਮੱਸਿਆ ਸ਼ਬਦ ਨਹੀਂ ਲਿਖਿਆ। ਇਹ ਸਾਰੇ ਚੰਦਰਮਾ ਤੇ ਸੂਰਜ ਨਾਲ ਸੰਬੰਧਿਤ ਦਿਨ ਨੇ ਤੇ ਸਿੱਖ ਵਾਸਤੇ ਤਾਂ ਸਾਰੇ ਦਿਨ ਹੀ ਪਵਿੱਤਰ ਨੇ। ਸਿੱਖ ਇਸ ਗੱਲ 'ਚ ਕਿਉਂ ਵਹਿਮ 'ਚ ਪਵੇ? ਸਾਨੂੰ ਤਾਂ ਇਸ ਜਾਲ ਵਿੱਚੋਂ ਬਾਹਰ ਕੱਢਿਆ। ਬਿਕਰਮੀ calendar ਚੰਦਰਮਾ ਤੇ ਸੂਰਜ ਦੇ ਮਿਲਵੇਂ ਹਿਸਾਬ ਦੇ ਨਾਲ ਬਣਿਆ। ਉਹਦੇ ਸੁਭਾਵਿਕ ਗੱਲ ਹੈ ਵੀ 354 ਦਿਨ ਹੈ, ਇੱਧਰ 365, 11 ਦਿਨ ਦਾ ਫਰਕ ਹੈ। ਤੇ ਸੁਭਾਵਿਕ ਗੱਲ ਸੀ, ਥੋੜ੍ਹੀ ਬਹੁਤੀ ਸਟੱਡੀ ਕਰੋਗੇ ਤਾਂ ਪਤਾ ਲੱਗ ਜਾਏਗਾ ਵੀ ਜੇ ਬਿਕਰਮੀ calendar ਮੁਤਾਬਕ ਦਿਨ ਮਨਾਵਾਂਗੇ, ਹਰ ਸਾਲ 11 ਦਿਨ ਪਿੱਛੇ ਆਉਂਦੇ ਜਾਣਗੇ, ਤਾਂ ਸਾਡਾ ਕੋਈ ਵੀ ਦਿਨ ਨਿਸ਼ਚਿਤ ਨਹੀਂ ਹੋਏਗਾ, ਕੋਈ ਵੀ ਦਿਨ ਨਿਸ਼ਚਿਤ ਨਹੀਂ ਹੋਏਗਾ। ਹੁਣ ਤੁਸੀਂ ਆਪਣੇ ਬੱਚਿਆਂ ਦੇ ਜਨਮ ਦਿਨ ਤਾਂ ਨਿਸ਼ਚਿਤ ਨੇ, ਸਕੂਲ ਦੇ ਸਰਟੀਫਿਕੇਟ ਤੇ ਤੁਸੀਂ ਆਪਣੇ ਬੱਚੇ ਦਾ ਜਨਮ ਦਿਨ ਮਨਾਇਆ 15 ਦਸੰਬਰ ਨੂੰ, ਕਿਸੇ ਦੇ ਬੱਚੇ ਦਾ ਜਨਮ ਦਿਨ ਹੈ 20 ਫਰਵਰੀ ਨੂੰ। ਇਮਾਨਦਾਰੀ ਨਾਲ ਦੱਸਿਓ, ਪੜ੍ਹੇ ਲਿਖੇ ਤੁਸੀਂ ਵੀਰ ਬੈਠੇ ਜੇ, ਤੁਸੀਂ ਆਪਣੇ ਬੱਚੇ ਦਾ ਜਨਮ ਦਿਨ 20 ਫਰਵਰੀ ਨੂੰ ਮਨਾਓਗੇ ਇਸ ਸਾਲ, ਤੇ ਅਗਲੇ ਸਾਲ ਕਿੰਨੇ ਨੂੰ ਮਨਾਓਗੇ ਭਲਾ?
ਬੋਲੋ ਜੀ, 20 ਫਰਵਰੀ, ਇੱਕ ਦਿਨ ਨਿਸ਼ਚਿਤ ਕਰਤਾ। ਸਰਦਾਰ ਪਾਲ ਸਿੰਘ ਪੁਰੇਵਾਲ ਨੇ, canada ਨਿਵਾਸੀ ਨੇ, ਉਹ calendar ਬਣਾ ਕੇ ਅਕਾਲ ਤਖਤ ਤੇ ਲਿਆਂਦਾ, ਪ੍ਰਵਾਨਗੀ ਹੋਈ, ਸਭ ਕੁਝ ਹੋਇਆ। ਲਗਾਤਾਰ ਉਸ calendar ਤੇ vichar ਹੋਈ, ਉਹ calendar ਪ੍ਰਵਾਨ ਕਰ ਲਿਆ ਗਿਆ। ਹੁਣ 5 ਜਨਵਰੀ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਪੁਰਬ ਉਸ calendar ਮੁਤਾਬਕ ਆਉਂਦਾ ਹੈ, ਸਾਰੇ ਮਨਾਉਂਦੇ ਸੀ। ਹੁਣ ਪਿਛਲੇ ਸਾਲ 17 ਵਿੱਚ ਕਲਗੀਧਰ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਦੋ ਵਾਰ ਆ ਗਏ। ਅੱਛਾ, ਜਿਹੜੇ ਕਹਿੰਦੇ ਨੇ ਜੀ ਅਸੀਂ ਅਕਾਲ ਤਖਤ ਦੇ ਹੁਣ ਉਸ calendar ਨੂੰ ਮੰਨਣਾ ਹੈ, ਉਹਨਾਂ ਨੂੰ ਪੁੱਛੋ ਵੀ 2025 ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਪੁਰਬ ਕਿਹੜੇ ਮਹੀਨੇ 'ਚ ਆਏਗਾ? ਦੱਸਣ ਉਹ ਕਿਹੜੇ ਮਹੀਨੇ 'ਚ ਕਿਹੜੀ ਤਰੀਕ ਨੂੰ ਆਏਗਾ। ਚਲੋ ਇਸੇ ਸਾਲ ਹੀ ਲਾ ਲਓ, ਇਸ ਸਾਲ ਦੱਸਿਓ ਵੀ ਕਲਗੀਧਰ ਪਾਤਸ਼ਾਹ ਦਾ ਗੁਰਪੁਰਬ ਪ੍ਰਕਾਸ਼ ਪੁਰਬ ਕਦੋਂ ਆਉਣਾ ਹੈ ਭਲਾ? ਆਉਣਾ ਹੀ ਨਹੀਂ। ਇਸ ਸਾਲ 18 ਚ ਪ੍ਰਕਾਸ਼ ਪੁਰਬ ਕਲਗੀਧਰ ਪਾਤਸ਼ਾਹ ਦਾ, ਬੋਲੋ ਜੀ, ਆਉਣਾ ਹੀ ਨਹੀਂ। ਪਿਛਲੇ ਸਾਲ ਦੋ ਵਾਰੀ ਜੋ ਆ ਚੁੱਕਾ ਹੈ। ਵਿਪਰ ਸਾਨੂੰ, ਜਿਹੜੇ ਸ਼ਬਦ ਦਾ ਅਸੀਂ ਪਾਠ ਕਰਦੇ, ਵਿਪਰ ਸਾਨੂੰ ਆਪਣੀ ਲੱਤ ਥੱਲਿਓਂ ਕੱਢਣਾ ਚਾਹੁੰਦਾ। ਅਸੀਂ ਅੱਖਾਂ ਮੀਟ ਕੇ ਉਹਨਾਂ ਦੇ ਪਿੱਛੇ ਤੁਰੇ ਜਾ ਰਹੇ ਹਾਂ। ਆ 4 ਦਿਨ ਪਹਿਲਾਂ ਦੀ ਗੱਲ ਹੈ, sant samaj ਦੇ ਮੁਖੀ ਅਕਾਲ ਤਖਤ ਵੱਲ ਨੂੰ ਭੱਜੇ ਨੇ। ਪੜ੍ਹੀਆਂ ਹੋਣੀਆਂ ਖਬਰਾਂ ਤੁਸੀਂ ਜੀ। ਉਹਨਾਂ ਕਿਹਾ ਜੀ ਇਹ ਤੇ ਆਪਣਾ ਵੱਖਰਾ calendar ਲਾਗੂ ਕਰ ਦੇ। ਵੱਖਰਾ ਨਹੀਂ, ਇਹ ਉਹ calendar ਹੈ ਜਿਹੜਾ ਅਕਾਲ ਤਖਤ ਵੱਲੋਂ ਪ੍ਰਵਾਨਿਤ ਰਿਹਾ ਪਹਿਲਾਂ, ਲਗਾਤਾਰ 6 ਸਾਲ ਪ੍ਰਵਾਨ ਰਿਹਾ, ਪਰ ਤੁਸੀਂ ਨਹੀਂ ਮੰਨਿਆ, ਕਿਉਂਕਿ ਡੇਰੇ ਸੰਗਰਾਂਦਾਂ, ਮੱਸਿਆ, ਪੂਰਨਮਾਸੀਆਂ ਤੋਂ ਬਿਨਾਂ ਚੱਲਦੇ ਹੀ ਨਹੀਂ। ਅਗਲਿਆਂ ਨੂੰ ਪਤਾ ਵੀ ਜੇ ਮੱਸਿਆ ਮਨਾਈ ਜਾਏਗੀ, ਪੂਰਨਮਾਸੀ ਹੋਏਗੀ। ਅਸੀਂ ਗੁਰਪੁਰਬ ਭੁੱਲ ਗਏ। ਦੱਸਿਓ ਜੀ, ਭਾਈ ਤਾਰੂ ਸਿੰਘ ਦਾ ਸ਼ਹੀਦੀ ਪੁਰਬ ਕਿੰਨਿਆਂ ਨੂੰ ਯਾਦ ਹੈ? ਸ਼ਹੀਦੀ ਭਾਈ ਤਾਰੂ ਸਿੰਘ ਹੈ, ਸਰਦਾਰ ਹਰੀ ਸਿੰਘ ਨਲੂਆ ਹੈ, ਅਕਾਲੀ ਫੂਲਾ ਸਿੰਘ ਹੈ, ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ ਹੈ, ਬਾਬਾ ਬੰਦਾ ਸਿੰਘ ਬਹਾਦਰ ਹੈ। ਗੁਰਦੁਆਰਿਆਂ ਦੇ ਵਿੱਚ ਵੀ ਸਿੱਖਾਂ ਦੇ ਸ਼ਹੀਦੀ ਦਿਨ, ਗੁਰੂ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਘੱਟ ਲਿਖੇ ਹੁੰਦੇ ਨੇ, ਸੰਗਰਾਂਦਾਂ ਤੇ ਮੱਸਿਆ ਦੇ ਦਿਨ ਮੋਟੇ ਅੱਖਰਾਂ 'ਚ ਲਿਖੇ ਹੁੰਦੇ ਨੇ। ਸਿੱਖ ਵਾਸਤੇ ਤੇ ਪਤਾ ਕੀ ਸੀ? ਤੀਰਥ ਨਾਵਣ ਜਾਉ ਤੀਰਥ, ਤੀਰਥ ਸ਼ਬਦ vichar ਅੰਤਰ, ਗੁਰ gian ਸਾਚਾ ਥਾਨ ਤੀਰਥ, 10 ਪੁਰਬ ਸਦਾ ਦਸਹਿਰਾ। ਦਸਹਿਰਾ ਦਾ ਅਰਥ ਹੈ 10 ਪਵਿੱਤਰ ਦਿਨ, ਜਿਹੜੇ ਬ੍ਰਾਹਮਣ ਲੋਕਾਂ ਨੂੰ ਦੱਸਦਾ ਸੀ ਕਿ ਆਹ 10 ਦਿਨ ਪਵਿੱਤਰ ਹੁੰਦੇ ਨੇ, ਜਿਹਦੇ ਵਿੱਚ ਚੰਦਰਮਾ ਦੀ ਗੱਲ ਆਉਂਦੀ ਹੈ, ਸੂਰਜ ਦੀ ਗੱਲ ਆਉਂਦੀ ਹੈ, ਜਿਹਦੇ ਵਿੱਚ ਵਰਤ ਰੱਖਣ ਦੀ ਗੱਲ ਆਉਂਦੀ ਹੈ, ਜਿਹਦੇ ਵਿੱਚ ਪੂਰਨਮਾਸ਼ੀ ਦੀ ਗੱਲ ਆਉਂਦੀ ਹੈ। ਉਹਨੇ 10 ਦਿਨ ਪਵਿੱਤਰ ਲੋਕਾਂ ਦੇ ਵਿੱਚ ਗਿਣ ਦਿੱਤੇ ਵੀ ਆਹ 10 ਦਿਨ ਪਵਿੱਤਰ ਨੇ।
ਉਹ ਲੋਕ ਉਸ ਗੱਲ ਤੇ ਤੁਰਦੇ ਸੀ। ਅੱਜ ਕਈ ਕਹਿਣਗੇ ਜੀ ਵੰਡੀਆਂ ਵੰਡੀਆਂ ਪਾਈਆਂ ਕਿਹਨੇ ਨੇ? ਜਦੋਂ ਇਹੋ calendar ਅਕਾਲ ਤਖਤ ਤੋਂ ਲਾਗੂ ਸੀ, ਉਦੋਂ ਇਹਨਾਂ ਲੋਕਾਂ ਨੇ ਚੈਲੰਜ ਕੀਤਾ। ਅੱਛਾ, ਅਕਾਲ ਤਖਤ ਵੱਲੋਂ ਇੱਕ ਮਰਿਆਦਾ ਵੀ ਪ੍ਰਵਾਨਿਤ ਹੈ, ਧਰਮ ਪ੍ਰਚਾਰ ਕਮੇਟੀ ਵੱਲੋਂ ਉਹ ਛਪਾ ਕੇ ਵੰਡੀ ਜਾਂਦੀ ਹੈ। ਉਹ ਤੇ ਕੋਈ ਨਹੀਂ ਮੰਨਦੇ ਲੋਕ ਜਿਹੜੇ ਜਦੋਂ ਐਸਾ ਮਸਲਾ ਆਉਂਦਾ ਫਿਰ ਅਕਾਲ ਤਖਤ ਵੱਲ ਨੂੰ ਭੱਜਦੇ, ਵੇਖੋ ਜੀ ਅਸੀਂ ਸ਼ਿਕਾਇਤ ਕਰਦੇ ਹਾਂ ਜੀ, ਇਹ ਆਪਣੀ ਵੱਖਰੀ ਮਰਿਆਦਾ ਬਣਾ ਕੇ ਬੈਠੇ ਨੇ ਜੀ, ਇਹ nanakshahi calendar ਜਿਹੜਾ ਅਸੀਂ ਬਣਾ ਕੇ ਲੋਕਾਂ ਵਿੱਚ ਲੈ ਕੇ ਜਾਂਦੇ ਨੂੰ ਮੰਨਦੇ ਨਹੀਂ ਹੈਗੇ। ਹੁਣ ਵੇਖੋ ਕਿੱਡੀ ਹਾਸੋਹੀਣੀ ਗੱਲ ਹੈ। ਹੁਣ ਇਮਾਨਦਾਰੀ ਨਾਲ ਦੱਸਿਓ, ਗੁਰੂ ਪਾਤਸ਼ਾਹ ਨੇ ਸਿੱਖ ਸਮਾਜ ਬਣਾਇਆ ਸੀ ਕਿ ਸੰਤ ਸਮਾਜ ਬਣਾਇਆ ਸੀ? ਬੋਲੋ ਜੀ ਪਿਆਰੇ ਭਲਾ, ਬੋਲੋ ਜੀ। ਸਿੱਖ ਸਮਾਜ ਬਣਾਇਆ ਸੀ ਨਾ। ਸਿੱਖ ਦਾ ਅਰਥ ਸਿੱਖਿਆ ਲੈਣ ਵਾਲਾ, ਜਿਹੜਾ ਪਰਮੇਸ਼ਰ ਦੇ ਗਿਆਨ ਦੀ ਸਿੱਖਿਆ ਲੈ, ਉਹ ਸਿੱਖ ਹੈ। ਇਹ ਸੰਤ ਸਮਾਜ ਆਪਣਾ ਵੱਖਰਾ ਹੀ ਬਣ ਗਿਆ। ਇਹਨਾਂ ਨੂੰ ਅਧਿਕਾਰ ਕਿਹਨੇ ਦਿੱਤਾ ਵੱਖਰਾ ਸਮਾਜ ਬਣਾਉਣ ਦਾ ਭਲਾ? ਦੱਸਿਓ ਭਲਾ। ਜਦੋਂ ਅੱਜ ਤੋਂ ਆਪਾਂ 50 ਸਾਲ 60 ਸਾਲ ਪਿੱਛੇ ਜਾਈਏ, ਇਹ ਸੰਤ ਸਮਾਜ ਕਿੱਥੋਂ ਆਇਆ ਹੈ? ਅੱਜ ਤਰ੍ਹਾਂ ਤਰ੍ਹਾਂ ਦੀਆਂ ਵੰਨਗੀਆਂ ਵਾਲੇ ਸੰਤ ਵੱਖ-ਵੱਖ ਇਲਾਕਿਆਂ ਵਿੱਚ ਘੁੰਮਦੇ ਫਿਰਦੇ ਨੇ, ਲੋਕ ਉਹਨਾਂ ਦੇ ਪਿੱਛੇ ਨਮਸਕਾਰਾਂ ਕਰਦੇ ਫਿਰਦੇ ਨੇ। ਕੁਝ ਸਿਆਸੀ ਲੋਕਾਂ ਦਾ ਉਹਨਾਂ ਨੂੰ ਥਾਪੜਾ ਹੈ, ਕੁਝ ਅਖੌਤੀ ਧਾਰਮਿਕ ਲੋਕਾਂ ਦਾ ਥਾਪੜਾ ਹੈ ਉਹਨਾਂ ਨੂੰ। ਕਮ ਸੇ ਕਮ ਇੱਕ ਬੇਨਤੀ ਕਰਾਂ, ਜਿਹੜਾ ਹੁਣ ਮੂਲ nanakshahi calendar ਦਾ ਮਸਲਾ ਹੈ ਨਾ, ਹੁਣ ਧਿਆਨ ਨਾਲ ਸੁਣਿਓ। ਕਈ ਕਹਿਣਗੇ ਵੇਖੋ ਜੀ ਕੰਮ ਤੇ ਆਪਾਂ ਸਰਕਾਰੀ ਡੇਟਾ ਮੁਤਾਬਕ ਹੀ ਕਰਨਾ, ਇੰਗਲਿਸ਼ calendar ਦੇ ਮੁਤਾਬਕ ਹੀ ਕਰਨਾ, ਇਹ 'ਚ ਕੋਈ ਸ਼ੱਕ ਨਹੀਂ। ਉਹ ਤੇ ਸਾਰਿਆਂ ਨੂੰ ਆਪਾਂ ਇੱਦਾਂ ਕਹਿਣਾ ਅੱਜ 14 ਮਾਰਚ ਹੈ, ਉਹ ਤੇ ਆਪਾਂ ਇੱਦਾਂ ਹੀ ਕਹਿਣਾ। ਮਸਲਾ ਇਹ ਨਹੀਂ ਸੀ, ਮਸਲਾ ਤੇ ਇੱਕ ਸਾਰਤਾ ਦਾ ਹੈ ਵੀ ਦਿਨ ਤੇ ਨਿਸ਼ਚਿਤ ਕਰ ਲਓ। ਚਲੋ ਆਪਾਂ ਇਸ ਲੜਾਈ 'ਚ ਨਹੀਂ ਪੈਂਦੇ, ਇੱਕ ਦਿਨ ਨਿਸ਼ਚਿਤ ਕਰ ਲਓ ਵੀ ਹਰ ਸਾਲ ਤੁਹਾਨੂੰ ਜਾ ਕੇ ਪੰਡਤ ਨੂੰ, ਜੋਤਸ਼ੀ ਨੂੰ, ਪਾਂਧੇ ਨੂੰ ਪੁੱਛਣਾ ਨਾ ਪਵੇ ਕਿ ਇਸ ਸਾਲ ਗੁਰੂ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਕਿਹੜੀ ਡੇਟ ਨੂੰ ਆ ਰਿਹਾ। ਇੱਕ ਦਿਨ ਹੀ ਨਿਸ਼ਚਿਤ ਕਰ ਲਓ। ਚਲੋ ਇਸ ਲੜਾਈ 'ਚ ਵੀ ਨਾ ਪਾਓ ਵੀ 5 ਨੂੰ ਆਉਣਾ ਹੈ ਕਿ 15 ਨੂੰ ਆਉਣਾ, ਕਮ ਸੇ ਕਮ ਇੱਕ ਡੇਟ ਨਿਸ਼ਚਿਤ ਕਰ ਲਓ। ਇਹੋ ਹੀ ਉਹ ਕਰਨਾ ਨਹੀਂ ਚਾਹੁੰਦੇ ਕਿ ਜੇ ਇੱਕ ਵਾਰ ਨਿਸ਼ਚਿਤ ਹੋ ਗਿਆ ਫਿਰ ਵਿਪਰ ਦੀ ਲੱਤ ਥੱਲਿਓਂ ਕਿੱਦਾਂ ਨਿਕਲਾਂਗੇ। ਪੁਜਾਰੀ ਤੇ ਆਪਣੀ ਲੱਤ ਥੱਲਿਓਂ ਸਾਨੂੰ ਕੱਢਣਾ ਚਾਹੁੰਦਾ।